ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੋ ਜੀ, ਅੱਜ ਵਾਲੇ ਵਲੌਗ ਦੀ ਆਪਣੀ ਸ਼ੁਰੂਆਤ ਹੋ ਰਹੀ ਹੈ ਸਵੇਰ ਦੀ ਠੰਡੀ ਸੁਹਾਨੀ ਜਿਹੜੀ ਹੈ ਰੁੱਤ ਦੇ ਨਾਲ। ਬਹੁਤ ਹੀ ਵਧੀਆ ਅੱਜ ਲੱਗ ਰਿਹਾ ਕਿਉਂਕਿ ਅੱਜ ਮੌਸਮ ਹੋਇਆ ਪਿਆ ਬਹੁਤ ਵਧੀਆ ਠੰਡਾ। ਹਾਲਾਂਕਿ ਡੇਲੀ ਹੁੰਦਾ, ਪਰ ਅੱਜ ਸਵੇਰੇ ਸਵੇਰੇ ਜਿਹੜੀ ਹੈ ਬੱਦਲਾਂ ਦੇ ਨਾਲ ਹਵਾ ਵੀ ਚੱਲ ਰਹੀ ਤੇ ਬੱਦਲ ਵੀ ਬਹੁਤ ਸੋਹਣੇ ਲੱਗ ਰਹੇ ਆ। ਕਿਤੇ ਦੂਰ ਮੀਂਹ ਪੈ ਰਿਹਾ ਤੇ ਆਸ਼ਾ ਕਰਦੀ ਹਾਂ ਵੀ ਆਪਣੇ ਵੀ ਮੀਂਹ ਆਊਗਾ। ਦੇਖੋ ਜੀ, ਫੁੱਲ ਪੱਤੀਆਂ ਹਿੱਲ ਹਿੱਲ ਕੇ ਗਵਾਹੀ ਦੇ ਰਿਹਾ ਵੀ ਅੱਜ ਮੌਸਮ ਬਹੁਤ ਵਧੀਆ ਆ। ਤੇ ਆਸ਼ਾ ਕਰਦੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਤੁਹਾਡੇ ਵੀ ਇਹੋ ਜਿਹਾ ਮੌਸਮ ਹੋਵੇ, ਕਿਉਂਕਿ ਗਰਮੀ ਦੇ ਵਿੱਚ ਨਾ ਜਦੋਂ ਠੰਡੀ ਠੰਡੀ ਹਵਾ ਆਉਂਦੀ ਹੈ, ਚਾਹੇ ਆਪਾਂ ਕਿੰਨੇ ਕੂਲਰ ਏਸੀ ਲਾ ਲਈਏ, ਪਰ ਜਦੋਂ ਠੰਡੀ ਠੰਡੀ ਹਵਾ ਆਉਂਦੀ ਆ ਅਤੇ ਫੁੱਲ ਪੱਤੀਆਂ ਬੜੇ ਸੋਹਣੇ ਲੱਗਦੇ ਆ ਨਾ, ਮੌਸਮ ਬੜਾ ਸੁਹਾਨਾ ਲੱਗਦਾ ਅਤੇ ਕੰਮ ਨੂੰ ਵੀ ਬੜਾ ਜੀਅ ਕਰਦਾ ਆ। ਅਤੇ ਅੱਜ ਸੱਚੀ ਮੌਸਮ ਬਹੁਤ ਸੋਹਣਾ ਬਣਿਆ ਹੋਇਆ ਹੈ ਜੀ। ਲਓ ਜੀ, ਟਾਈਮ ਹੋ ਗਿਆ ਗਿਆਰਾਂ ਵਜੇ ਦਾ। ਉਸ ਤੋਂ ਬਾਅਦ ਆਪਾਂ ਕੋਈ ਵਲੋਗ ਨਹੀਂ ਸ਼ੂਟ ਕੀਤਾ, ਟਾਈਮ ਵੀ ਨਹੀਂ ਲੱਗਿਆ ਕਿਉਂਕਿ ਮੈਂ ਛੇਤੀ ਛੇਤੀ ਅੱਜ ਕੰਮ ਨਿਬੇੜਿਆ। ਮੈਂ ਕਿਹਾ ਚਲੋ ਮੌਸਮ ਤਾਂ ਠੰਡਾ ਹੋ ਗਿਆ, ਚਾਹੇ ਮੀਂਹ ਨਹੀਂ ਆਇਆ, ਤਾਂ ਆਪਾਂ ਤੁਰ ਪਏ ਹਾਂ ਜੀ ਸ਼ੋਪਿੰਗ ਕਰਨ ਵਾਸਤੇ। ਅਤੇ ਸ਼ੋਪਿੰਗ ਤੁਹਾਨੂੰ ਬਾਅਦ 'ਚ ਦਿਖਾਵਾਂਗੇ ਕੀ ਕੀ ਸ਼ੋਪਿੰਗ ਕੀਤੀ ਹੈ। ਬਸ ਸੂਟਾਂ ਵਾਲੀ ਸ਼ੋਪ 'ਤੇ ਗਏ, ਇੱਥੇ ਮੈਂ ਗਈ ਹਾਂ ਜੀ ਦੁਪੱਟੇ ਵਾਲੀ ਸ਼ੋਪ 'ਤੇ। ਦੁਪੱਟੇ ਮੈਨੂੰ ਖਾਸ ਕੋਈ ਜ਼ਿਆਦਾ ਪਸੰਦ ਨਹੀਂ ਆਏ, ਫਿਰ ਮੈਂ ਇੱਕ ਹੀ ਦੁਪੱਟਾ ਲਿਆਇਆ, ਉਹ ਮੈਂ ਦਿਖਾਊਂਗੀ ਤੁਹਾਨੂੰ ਐਂਡ 'ਚ। ਇਸ ਕਰਕੇ ਪੂਰਾ ਵਲੋਗ ਤੁਸੀਂ ਜ਼ਰੂਰ ਦੇਖਿਓ ਜੀ, ਅਤੇ ਪੂਰਾ ਵਲੋਗ ਦੇਖੋਗੇ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਕੀ ਕੀ ਸ਼ੋਪਿੰਗ ਕੀਤੀ ਹੈ, ਕਿਉਂਕਿ ਆਪਾਂ ਨੂੰ ਆਦਤ ਹੁੰਦੀ ਹੈ ਕਿ ਆਪਾਂ ਦੁਕਾਨ ਸਾਰੀ ਫਰੋਲ ਦਿੰਦੇ ਲੈਂਦੇ ਆਪਾਂ ਕੋਈ ਕੋਈ ਚੀਜ਼ ਹੈ ਜਿਹੜੀ ਸਿਲੈਕਟ ਕਰਕੇ, ਹੈ ਨਾ। ਅਤੇ ਇਸ ਕਰਕੇ ਮੈਂ ਕਾਫੀ ਜਿਹੜੀਆਂ ਇੱਥੇ ਚੁੰਨੀਆਂ ਵਗੈਰਾ ਜਿਹੜੀਆਂ ਦੇਖੀਆਂ। ਮੈਨੂੰ ਵੈਸੇ ਵੀ ਹੁੰਦਾ ਵੀ ਜ਼ਿਆਦਾ ਚੀਜ਼ ਪਹਿਲੀ ਵਾਰ 'ਚ ਪਸੰਦ ਆ ਜਾਂਦੀ ਨਾ, ਛੇਤੀ ਆਉਂਦੀ ਨਹੀਂ ਗੀ। ਉਸ ਤੋਂ ਬਾਅਦ ਪਹੁੰਚ ਗਈ ਸੀਗੀ ਮੈਂ ਇਸ ਸ਼ੋਪ 'ਤੇ। ਇਸ ਸ਼ੋਪ 'ਤੇ ਲੈਣਾ ਸੀ ਕੁਛ ਮਨਵੀਰ ਵਾਸਤੇ, ਖਾਣ ਪੀਣ ਵਾਸਤੇ ਲੈਣਾ ਸੀਗਾ। ਫਿਰ ਮੈਨੂੰ ਯਾਦ ਆ ਗਿਆ ਵੀ ਇੱਕ ਦੋ ਜਿਹੜੇ ਸੌਦੇ ਆ ਉਹ ਵੀ ਪਹਿਲਾਂ ਰਹਿ ਗਏ ਸੀ, ਉਹ ਵੀ ਲੈ ਹੀ ਚੱਲਦੀ ਹਾਂ, ਕਿਉਂਕਿ ਫਿਰ ਬਾਅਦ 'ਚ ਮੈਨੂੰ ਹੀ ਯਾਦ ਕਰਾਉਣਾ ਪੈਂਦਾ ਵੀ ਆਹ ਵਾਲੀ ਚੀਜ਼ ਰਹਿ ਗਈ ਹੈ, ਅਤੇ ਫਿਰ ਕਹਿ ਦਿੰਦੇ ਆ ਪਹਿਲਾਂ ਨਹੀਂ ਦੱਸ ਸਕਦੇ ਸੀ। ਇਸ ਕਰਕੇ ਮੈਂ ਕਿਹਾ ਚਲੋ ਅੱਜ ਆਏ ਹੋਏ ਆ ਤਾਂ ਅੱਜ ਲੈ ਹੀ ਜਾਂਦੇ ਹਾਂ। ਅਤੇ ਇਸ ਕਰਕੇ ਬਸ ਮੈਂ ਇੱਥੇ ਉਹ ਚੀਜ਼ਾਂ ਲੱਭ ਰਹੀ ਸੀਗੀ। ਕਾਫੀ ਚੀਜ਼ਾਂ ਵਧੀਆ, ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਇਸ ਸ਼ੋਪ ਤੋਂ। ਅਤੇ ਉਸ ਤੋਂ ਬਾਅਦ ਪਹੁੰਚ ਗਈ ਮੈਂ ਲੈਸਸ ਵਾਲੀ ਸ਼ੋਪ 'ਤੇ। ਅਤੇ ਇਹ ਸ਼ੋਪ 'ਤੇ ਸਾਰੇ ਤਰ੍ਹਾਂ ਦੀਆਂ ਲੈਸਸ ਬਹੁਤ ਸੋਹਣੀਆਂ ਸੋਹਣੀਆਂ ਮਿਲ ਜਾਂਦੀਆਂ, ਜਿਸ ਤਰੀਕੇ ਦੀਆਂ ਮਰਜ਼ੀ ਲੈ ਲਓ। ਅਤੇ ਇਸ ਕਰਕੇ ਮੈਂ ਕਿਹਾ ਚਲੋ ਇੱਥੇ ਜਾ ਕੇ ਦੇਖਦੀ ਹਾਂ, ਇੱਥੇ ਸਿਲੈਕਟ ਕਰਦੀ ਹਾਂ, ਅੱਡ ਸ਼ੋਪ 'ਤੇ ਕੀ ਜਾਣਾ ਆ, ਬਹੁਤ ਵਧੀਆ ਲੈਸਸ। ਤੁਸੀਂ ਨਾ ਇੱਕ ਵਾਰੀ ਆ ਬਾਹਰ ਰੱਖ ਲਓ, ਜੇ ਅਸੀਂ ਹੋਰ ਸ਼ੋਪ ਤੋਂ ਮਿਲ ਗਈ ਠੀਕ ਹੈ, ਨਹੀਂ ਫਿਰ ਇੱਕ ਵਾਰੀ ਨਹੀਂ ਲੈ ਜਾਵਾਂਗੇ। ਮੀਟਰ ਨਹੀਂ ਹੋਈ ਪੂਰੀ?
ਨਹੀਂ। ਲੈਸ ਕਿੰਨੇ ਰੁਪਏ ਮੀਟਰ?
ਬਣਾ ਦੇ। ਲਓ ਜੀ, ਹੁਣ ਪਹੁੰਚ ਗਏ ਹਾਂ ਘਰੇ ਤੇ ਸਮਾਨ ਲੈਂਦਾ ਹੈ ਮਨਵੀਰ ਦਾ ਫੇਵਰਿਟ, ਲੈਂਦੇ ਰਸ, ਮੇਰਾ ਔਰ ਮਨਵੀਰ ਦਾ ਫੇਵਰਿਟ। ਇਹ ਲੈਂਦੇ ਦੋ ਪੈਕੇਟ, ਸਾਰਾ ਖਾਣ ਖੂਣ ਵਾਲਾ ਸਮਾਨ ਲੈਂਦਾ। ਪਾਰਲੇ ਜੀ ਬਿਸਕੁਟ, ਹਮ ਇਹ ਹਜੇ ਤੱਕ ਤਾਂ ਮਨਵੀਰ ਦੇ ਫੇਵਰਿਟ ਹੈ ਬਚਪਨ ਤੋਂ ਲੈ ਕੇ, ਹੈ ਨਾ। ਤੇ ਆਹ ਲੈਂਦਾ ਜੀ ਪੋਣੀ, ਦੁੱਧ ਪਾਉਣ ਵਾਲੀ ਪੋਣੀ। ਇਹ ਰੜਕਣਾ ਧੋਣ ਵਾਸਤੇ ਬਰੱਸ਼ ਲੈਂਦਾ। ਇਹ ਟੁੱਟ ਗਿਆ ਸੀ, ਪੋਣੀ ਵੀ ਟੁੱਟ ਗਈ ਤੇ ਬਰੱਸ਼ ਵੀ ਟੁੱਟ ਗਿਆ।
ਮੈਂ ਕਿਹਾ ਚਲੋ ਕੁਛ ਖਾਣ ਪੀਣ ਦਾ ਸਮਾਨ ਵੀ ਲੈ ਚੱਲਦੇ ਆ, ਨਾਲ ਕੁਛ ਹੋਰ। ਜਦੋਂ ਸੌਦਾ ਮੰਗਾਈਦਾ ਨਾ, ਕੋਈ ਨਾ ਕੋਈ ਚੀਜ਼ ਭੁੱਲ ਜਾਈਦੀ ਆ। ਆ ਜਿਹੜੇ ਸਕਰਬ ਬ੍ਰਸ਼ ਸੀਗੇ, ਇਹ ਵੀ ਰਹਿ ਗਏ ਸੀਗੇ, ਇਹ ਲੈ ਕੇ ਆਈ। ਐਡੋਲਿਨ ਲੈ ਕੇ ਆਈ। ਇਹ ਵੀ ਭਾਂਡੇ ਸਾਫ਼ ਕਰਨ ਵਾਲੇ ਜਿਹੜੇ ਬ੍ਰਸ਼ ਹੁੰਦੇ ਆ, ਉਹ ਲੈ ਕੇ ਆਈ। ਠੀਕ ਹੈ, ਸਾਬਣ ਨਹਾਉਣ ਵਾਲਾ। ਦੇਖੋ, ਸੌਦਾ ਲਿਆਂਦਾ ਤੇ ਇਹ ਚੀਜ਼ ਭੁੱਲ ਗਈ, ਵਿਮ ਸਾਬਣ। ਇਹ ਬਹੁਤ ਜ਼ਰੂਰੀ ਹੁੰਦਾ, ਮੈਨੂੰ ਪਤਾ ਇਹ ਮੈਨੂੰ ਜ਼ਿਆਦਾ ਚਾਹੀਦਾ ਇਸ ਕਰਕੇ। ਹੋਰ ਕੀ ਸੀਗੇ? ਬ੍ਰੈਡ। ਬ੍ਰੈਡ ਕੱਢ ਲਏ ਆ ਕਿਉਂਕਿ ਹੁਣ ਬ੍ਰੈਡ ਖਾਵਾਂਗੇ ਚਾਹ ਦੇ ਨਾਲ ਤੇ ਬਾਕੀ ਸਮਾਨ ਦਿਖਾਵਾਂਗੇ ਆਪਾਂ ਬਾਅਦ ਵਿੱਚ, ਕਿਉਂਕਿ ਹੁਣ ਚਾਹ ਬਣਾਉਣ ਲੱਗੀ ਆ। ਤੇ ਮੰਡੀਓਂ ਆ ਕੇ ਆਪਾਂ ਕੀਤਾ ਰੈਸਟ ਤੇ ਬਾਹਰ ਧੁੱਪ ਛਾਂ ਜਿਹੀ ਹੋ ਰਹੀ ਹੈ, ਨਾ ਜ਼ਿਆਦਾ ਗਰਮੀ ਆ ਤੇ ਨਾ ਹੀ ਜ਼ਿਆਦਾ ਮੌਸਮ ਠੰਡਾ ਆ। ਕਦੇ ਕਦੇ ਹੁਮਸ ਹੋ ਜਾਂਦੀ ਹੈ ਤੇ ਕਦੇ ਹੋ ਜਾਂਦੀ ਬਹੁਤ ਜ਼ਿਆਦਾ ਗਰਮੀ। ਤੇ ਹੁਣ ਇਹ ਸਮਾਨ ਸੰਭਾਲੂਗਾ ਮਨਵੀਰ, ਮਨਵੀਰ ਦੀ ਡਿਊਟੀ ਆ। ਆਪਾਂ ਬਣਾਉਂਦੇ ਆ ਚਾਹ, ਠੀਕ ਹੈ ਜੀ, ਬਾਅਦ ਚ ਮਿਲਦੇ ਆ। ਧੁੱਪ 'ਚ ਕਣੀਆਂ ਪੈ ਰਹੀਆਂ, ਦੇਖੋ ਬੱਦਲ ਬਣ ਰਹੇ ਆ, ਛੋਟੀ ਛੋਟੀਆਂ ਕਣੀਆਂ ਆ ਰਹੀਆਂ, ਭੂਰ ਜਿਹੀ ਆ ਰਹੀ ਹੈ। ਜਦੋਂ ਛੋਟੇ ਹੁੰਦੇ ਸੀ ਨਾ, ਐਂ ਕਹਿੰਦੇ ਹੁੰਦੇ ਸੀ ਗਿੱਦੜ ਗਿੱਦੜੀ ਦਾ ਵਿਆਹ ਹੁੰਦਾ ਜੇ ਧੁੱਪ 'ਚ ਕਣੀਆਂ ਆਉਂਦੀਆਂ, ਐਂ ਸਾਨੂੰ ਕਹਿ ਦਿੰਦੇ ਹੁੰਦੇ ਸੀ। ਹੁਣ ਪਤਾ ਲੱਗਦਾ ਵੀ ਧੁੱਪ 'ਚ ਵੀ ਮੀਂਹ ਪੈਂਦਾ। ਇਹ ਦਾਲ ਮੈਂ ਸਵੇਰੇ ਭਿਉਂ ਕੇ ਰੱਖ ਗਈ ਸੀਗੀ, ਹੁਣ ਬਣਾਉਣੀ ਹੈ। ਇਹ ਜਿਹੜੀ ਦਾਲ ਪੀਸੀ ਸੀਗੀ ਨਾ ਮੂੰਗੀ ਦੀ, ਉਹ ਵਾਲੀ ਹੈ। ਦੇਖੋ ਇਹ ਜਿਹੀ ਬਣ ਜਾਂਦੀ ਹੈ ਨਾ। ਤੇ ਇਸ ਨੂੰ ਹੁਣ ਮੈਂ ਛਿਲਕੇ ਜਿਹੜੇ ਉੱਪਰ ਆ ਗਏ ਆ, ਇਸ ਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਧੋ ਲੂੰਗੀ, ਛਿਲਕੇ ਸਾਰੇ ਲਾਹ ਕੇ ਫਿਰ ਬਣਾ ਲੂੰਗੀ। ਬਹੁਤ ਜ਼ਿਆਦਾ ਸਵਾਦ ਬਣਦੀ ਹੈ ਇਹ। ਤੇ ਬਸ ਇੰਨਾ ਹੈ ਵੀ ਇਹਨੂੰ ਤਿੰਨ ਚਾਰ ਘੰਟੇ ਭੇਂ ਦਿਓ, ਫਿਰ ਬਹੁਤ ਵਧੀਆ ਹੁੰਦਾ। ਇਹਦਾ ਛਿਲਕਾ ਜਿਹੜਾ ਰਹਿ ਜਾਂਦਾ, ਉਹ ਸਾਰਾ ਜਿਹੜਾ ਆ ਇੱਦਾਂ ਧੋਤਾ ਜਾਂਦਾ ਹੈ ਨਾ, ਉੱਪਰ ਆ ਜਾਂਦਾ। ਹੁਣ ਇਸ ਨੂੰ ਮੈਂ ਸਾਰੇ ਨੂੰ ਧੋ ਕੇ ਇਸ ਦਾਲ ਨੂੰ ਧਰਦੀ ਹਾਂ ਹੁਣ।
ਜੀ ਸਕੂਲ ਦੀ ਤਾਂ ਬੱਚਿਆਂ ਦੀ ਛੁੱਟੀ ਸੀਗੀ ਅਤੇ ਅੱਜ ਹੈਗਾ ਜੀ ਆਦੀਵਾਸੀ ਦਿਵਸ, ਪਰ ਬੱਚਿਆਂ ਨੂੰ ਕੁਛ ਨਹੀਂ ਪਤਾ ਵੀ ਆਦੀਵਾਸੀ ਕੌਣ ਹੁੰਦੇ ਆ, ਕੀ ਕਰਦੇ ਆ, ਕਿੱਥੇ ਰਹਿੰਦੇ, ਕੁਛ ਨਹੀਂ ਪਤਾ ਇਹਨਾਂ ਨੂੰ, ਕੁਛ ਨਹੀਂ ਦੱਸਿਆ ਸਕੂਲ ਵਾਲਿਆਂ ਨੇ।
ਲਓ ਜੀ, ਟਾਈਮ ਹੋ ਗਿਆ ਸਾਢੇ ਅੱਠ ਵਜੇ ਦਾ ਹੁਣ, ਤੇ ਹੁਣ ਤੱਕ ਤਾਂ ਬਸ ਆਪਣਾ ਟਾਈਮ ਨਹੀਂ ਲੱਗਿਆ, ਕੰਮ ਕਾਜ 'ਚ ਲੱਗੇ ਰਹੇ ਜੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿਹੜਾ ਕਿਹੜਾ ਸਮਾਨ ਹੋਰ ਮੈਂ ਜਿਹੜਾ ਲੈ ਕੇ ਆਈ ਆ ਤੇ ਕਿਹੜੀਆਂ ਲੈਸਸ ਆ ਜਿਹੜੀਆਂ ਅੱਜ ਕੱਲ੍ਹ ਟ੍ਰੈਂਡ 'ਚ ਬਹੁਤ ਚੱਲ ਰਹੀਆਂ ਆ, ਤੇ ਜਿਹੜੀਆਂ ਸੂਟ ਤੇ ਲਾਉਣ ਨਾਲ ਸੂਟ ਜਿਹੜੇ ਆ, ਸਸਤੇ ਸੂਟ ਵੀ ਜਿਹੜੇ ਮਹਿੰਗੇ ਸੂਟ ਲੱਗਣ ਲੱਗ ਜਾਂਦੇ ਆ, ਬਹੁਤ ਸੋਹਣੇ ਤਿਆਰ ਹੋ ਜਾਂਦੇ ਆ। ਸਾਰੀਆਂ ਤੁਹਾਨੂੰ ਦਿਖਾਉਣੀ ਆ ਜੀ। ਤੇ ਮੈਂ ਇਹ ਰਿਕੁਐਸਟ ਕਰਦੀ ਹਾਂ, ਤੁਸੀਂ ਪੂਰਾ ਵਲੌਗ ਜ਼ਰੂਰ ਦੇਖਿਓ, ਦੇਖਣ ਤੋਂ ਬਾਅਦ ਲਾਈਕ ਜ਼ਰੂਰ ਕਰ ਦਿਓ ਜੀ। ਤੇ ਹਾਂਜੀ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ, ਤੁਹਾਡੇ ਕਮੈਂਟ ਬਹੁਤ ਹੀ ਵਧੀਆ ਲੱਗਦੇ ਆ, ਬਹੁਤ ਸੋਹਣੇ ਕਮੈਂਟ ਕਰਦੇ ਹੋ ਜੀ, ਤੇ ਇਦਾਂ ਹੀ ਸਪੋਰਟ ਆਪਾਂ ਨੂੰ ਕਰਦੇ ਰਹੋ ਜੀ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਲੈਸਸ ਜਿਹੜੀਆਂ ਮੈਂ ਲੈ ਕੇ ਆਈ ਹਾਂ। ਅੱਜ ਕੱਲ੍ਹ ਐਸ ਲੈਸ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਨੈੱਟ ਦੇ ਉੱਤੇ ਇਹ ਜਿਹੜੀ ਚਿਕਨ ਦੀ ਕਢਾਈ ਕੀਤੀ ਹੋਈ ਹੈ, ਬਹੁਤ ਸੋਹਣੀ ਲੈਸ ਹੈ। ਤੇ ਇਹ ਮੈਨੂੰ ਥੋੜ੍ਹਾ ਜਿਹਾ ਘੱਟ ਪੀਸ ਹੀ ਮਿਲਿਆ ਕਿਉਂਕਿ ਇਹਦੇ ਨਾਲ ਦੀ ਜਿਹੜੀ ਲੈਸ ਸੀਗੀ ਸਾਰੀ ਖਤਮ ਹੋ ਗਈ ਸੀਗੀ, ਤੇ ਮੈਂ ਕਿਹਾ ਚਲੋ ਇਹਦੇ ਨਾਲ ਦੀ ਤੁਸੀਂ ਹੋਰ ਮੰਗਵਾ ਲਿਓ ਤੇ ਮੈਨੂੰ ਇਹ ਪੀਸ ਇੱਕ ਵਾਰੀ ਦੇ ਦਿਓ। ਤੇ ਇਸ ਦੇ ਜੇ ਦੇਖੋ ਜੀ, ਨੈੱਟ ਦੇ ਉੱਤੇ ਚਿਕਨ ਦੀ ਜਿਹੜੀ ਕਢਾਈ ਕੀਤੀ ਹੋਈ ਹੈ, ਇੱਧਰ ਕੱਟ ਵਰਕ ਬਣਿਆ ਹੋਇਆ ਹੈ ਨਾ, ਬਹੁਤ ਸੋਹਣੀ ਆ ਲੱਗ ਰਹੀ ਹੈ। ਤੇ ਇਹ ਵਾਈਟ ਦੇ ਕਲਰ ਦੇ ਵਿੱਚ ਹੀ ਜ਼ਿਆਦਾ ਸੋਹਣੀ ਲੱਗਦੀ ਹੈ। ਵੈਸੇ ਤਾਂ ਮਲਟੀ ਸ਼ੇਡਸ ਦੇ ਵਿੱਚ ਵੀ ਆਉਂਦੀ ਹੈ ਜਿਹੜੀ ਕਢਾਈ ਆ ਹਨਾ, ਪਰ ਇਹ ਜ਼ਿਆਦਾ ਸੋਹਣੀ ਲੱਗ ਰਹੀ ਸੀਗੀ।
ਤੇ ਇਹ ਮੈਂ ਲਿਆਈ ਸੀਗੀ ਆਪਦੇ ਸੂਟ ਦੇ ਘੇਰੇ ਤੇ ਲਾਉਣ ਵਾਸਤੇ। ਵੈਸੇ ਬਾਜੂ ਤੇ ਘੇਰੇ ਤੇ ਵੀ ਬਹੁਤ ਸੋਹਣੀ ਲੱਗਦੀ ਹੈ। ਜਿੱਦਾਂ ਅੱਜ ਕੱਲ੍ਹ ਅੰਬਰੇਲਾ ਜਿਹੜੀਆਂ ਪਾਕਿਸਤਾਨੀ ਬਾਜੂ ਬਣਾਉਂਦੇ ਆ ਨਾ, ਉਹਨਾਂ ਤੇ ਸੋਹਣੀਆਂ ਲੱਗਦੀਆਂ ਇਹ ਜਿਹੀਆਂ ਲੈਸਾਂ ਲੱਗੀਆਂ ਹੋਈਆਂ। ਤੇ ਇੱਕ ਵਾਲੀ ਲੈਸ ਜਿਹੜੀ ਆ ਮੈਂ ਆਹ ਲੈ ਕੇ ਆਈ ਆ। ਇਹ ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਇਸ ਤਰ੍ਹਾਂ ਦਾ ਵਿੱਚ ਡਿਜ਼ਾਈਨ ਬਣਿਆ ਹੋਇਆ ਆ ਤੇ ਬਹੁਤ ਪਿਆਰੀ ਲੱਗੀ ਮੈਨੂੰ। ਤੇ ਜਿਵੇਂ ਕਿ ਗਲੇ ਤੇ ਡਿਜ਼ਾਈਨ ਬਣਾਉਣੇ ਆ ਹਨਾ, ਜਾਂ ਘੇਰੇ ਤੇ ਜਾਂ ਵਿਚਲੀ ਸਾਈਡ 'ਚ ਕੋਈ ਡਿਜ਼ਾਈਨ ਬਣਾਉਣਾ, ਤੇ ਇਸ ਤਰ੍ਹਾਂ ਦੀ ਲੈਸ ਲਾ ਕੇ ਡਿਜ਼ਾਈਨ ਬਣਾਇਆ ਜਾ ਸਕਦਾ। ਬਹੁਤ ਸੋਹਣੀ ਲੱਗੀ ਮੈਨੂੰ ਇਹ ਲੈਸ। ਤੇ ਇੱਕ ਆਹ ਵਾਲੀ ਲੈਸ, ਇਹਦਾ ਵੀ ਬਹੁਤ ਜ਼ਿਆਦਾ ਟ੍ਰੈਂਡ ਹੈ ਨਾ ਹੁਣ, ਇਹ ਮਲਟੀ ਸ਼ੇਡਸ 'ਚ ਆਉਂਦੀ ਆ। ਤੇ ਇਹ ਦੇਖ ਚਾਦਰ ਦੇ ਨਾਲ ਹੀ ਮੈਚ ਕਰ ਰਹੀ ਹੈ, ਤਾਂ ਇੱਧਰ ਇਸ ਤਰ੍ਹਾਂ ਦਿਖੂਗੀ। ਦੇਖੋ, ਮਲਟੀ ਸ਼ੇਡਸ ਦੀ ਹੈਗੀ ਆ। ਇਹ ਵੀ ਨੈੱਟ ਦੇ ਉੱਤੇ ਜਿਵੇਂ ਕਢਾਈ ਕੀਤੀ ਹੋਈ ਹੈ ਬਰੀਕ, ਬਹੁਤ ਸੋਹਣੀ ਲੱਗ ਰਹੀ ਹੈ। ਇਹ ਇਹ ਜਿਹੜੀਆਂ ਮੈਂ ਦੋ ਲਿਆਈਆਂ ਅੱਡ ਅੱਡ ਸੂਟਾਂ ਤੇ ਲਾਉਣ ਨੂੰ। ਇੱਕ ਆਹ ਆ ਜਿਹੜੀ ਆਹ ਵਾਲੀ ਹੈ, ਮਿੰਟਾਂ 'ਚ ਉਲਝ ਜਾਂਦੀਆਂ ਇਹ। ਇਹ ਵੀ ਹੈ, ਇਹ ਇਹਦੇ ਵਿੱਚ ਜਿਹੜਾ ਆ ਔਰੇਂਜ ਕਲਰ ਜ਼ਿਆਦਾ ਆ। ਤੇ ਇੱਕ ਆਹ ਲਿਆਈ ਸੀਗੀ, ਇਹ ਬਾਅਦ 'ਚ ਦਿਖਾਉਣੀ ਆ ਤੁਹਾਨੂੰ। ਇਹ ਦੇਖੋ, ਇਹਦੇ ਵਿੱਚ ਦੋ ਤਿੰਨ ਕਲਰ ਹੈ, ਯੈਲੋ ਵੀ ਆ, ਹਲਕਾ ਰੈੱਡ ਵੀ ਆ ਨਾ, ਗ੍ਰੇ ਕਲਰ ਵੀ ਆ। ਬੜਾ ਸੋਹਣਾ ਲੱਗਦਾ ਇਹ ਮਲਟੀ ਸ਼ੇਡਸ ਦੀਆਂ ਜਿਹੜੀਆਂ ਹੁੰਦੀਆਂ ਆ। ਜਿਵੇਂ ਆਪਾਂ ਸੂਟ ਤੇ ਜਿਵੇਂ ਮੈਂ ਪੇਂਟਿੰਗ ਕੀਤੀ ਆ, ਉਹ ਸੂਟ ਤੇ ਇਹ ਬਹੁਤ ਸੋਹਣੀ ਲੱਗੂਗੀ ਲੱਗੀ ਹੋਈ, ਕਿਉਂਕਿ ਉਹ ਕਲਰ ਜਿਹੜੇ ਆ ਉਸ ਨੂੰ ਮੈਚ ਕਰ ਰਹੇ ਆ। ਇਹ ਮੈਂ ਲਿਆਈ ਸੀਗੀ ਵਾਈਟ ਕਲਰ ਦੀ। ਇਹ ਜਿਵੇਂ ਹੁੰਦਾ ਨਾ ਵਿੱਚੋਂ ਪੀਸ ਕੱਟ ਕੇ ਹੈ ਨਾ ਵਿੱਚ ਡਿਜ਼ਾਈਨ ਪਾਉਣਾ ਵਾਸਤੇ ਪਾਉਣ ਵਾਸਤੇ ਹੁੰਦਾ ਆ, ਤੇ ਉਸ ਵਾਸਤੇ ਇਹ ਵਾਲੀ ਲੈਸ ਯੂਜ਼ ਹੁੰਦੀ ਹੈ, ਵੀ ਬਹੁਤ ਸੋਹਣੀ ਲੱਗਦੀ ਹੈ। ਪਹਿਲਾਂ ਵੀ ਮੈਂ ਦੋ ਸੂਟਾਂ ਤੇ ਲਵਾਈ ਹੋਈ ਹੈ ਵਾਲੀ ਲੈਸ ਜਿਹੜੀ ਹੈ। ਤਾਂ ਹੁਣ ਜ਼ਿਆਦਾ ਚਿੱਟੀਆਂ ਲੈਸਾਂ ਜ਼ਿਆਦਾ ਚੱਲ ਰਹੀਆਂ ਆ ਹਨਾ। ਤੇ ਇੱਕ ਮੈਂ ਲਿਆਈ ਸੀਗੀ ਆਹ, ਜਿਹੜਾ ਮੈਂ ਬਲੂ ਕਲਰ ਦਾ ਜੈਂਪਰ ਲੈ ਕੇ ਆਈ ਸੀਗੀ, ਕੱਲਾ ਪੀਸ ਲੈ ਕੇ ਆਈ ਸੀ, ਉਸ ਦੇ ਘੇਰੇ ਤੇ ਲਾਉਣ ਵਾਸਤੇ ਇਹ ਵਾਲੀ ਲੈਸ ਲਾਈ ਸੀ। ਬਹੁਤ ਸੋਹਣੀ ਲੱਗਦੀ ਹੈ ਨਾ, ਸੋਹਣੇ ਪੀ ਡਿਜ਼ਾਈਨ ਸੋਹਣਾ ਬਣਿਆ ਹੋਇਆ। ਥੱਲੇ ਜਿਹੜੇ ਇਹਦੇ ਫੁੰਦੇ ਜਿਹੇ ਬੜੇ ਸੋਹਣੇ ਲੱਗ ਰਹੇ ਆ, ਤੇ ਇਸ ਕਰਕੇ ਮੈਨੂੰ ਇਹ ਸੋਹਣੀ ਲੱਗੀ, ਮੈਂ ਇਹ ਲਿਆਈ। ਤੇ ਇੱਕ ਇਹ ਲੈ ਕੇ ਆਂਦੀ ਹੈ ਜੀ ਇਹ ਬਰੀਕ ਲੈਸ, ਤੇ ਇਸ ਦਾ ਵੀ ਬਹੁਤ ਸੋਹਣਾ ਡਿਜ਼ਾਈਨ ਬਣਦਾ, ਜਿਹਦੇ ਵਿੱਚ ਚਾਕਾਂ ਤੇ ਘੇਰੇ ਤੇ ਲਾਉਣੀ ਆ ਹਨ ਜਾਂ ਪੂਰੇ ਸੂਟ ਤੇ ਲਾ ਕੇ, ਗਲੇ ਤੇ ਲਾ ਕੇ ਡਿਜ਼ਾਈਨ ਬਣ ਜਾਂਦੇ ਆ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਲੈਸਾਂ ਬਹੁਤ ਟ੍ਰੈਂਡ 'ਚ ਚੱਲ ਰਹੀਆਂ। ਹਾਲਾਂਕਿ ਇਹ ਤਾਂ ਬਹੁਤ ਪਹਿਲਾਂ ਦੀਆਂ ਚੱਲ ਰਹੀਆਂ ਹਨ ਜਿਹੜੀਆਂ ਬਰੀਕ ਲੈਸਾਂ ਆ, ਲੇਕਿਨ ਹੁਣ ਇਹਨਾਂ ਦਾ ਟ੍ਰੈਂਡ ਬਹੁਤ ਜ਼ਿਆਦਾ ਹੋਇਆ ਪਿਆ ਆ। ਇਹ ਮੈਂ ਲੈ ਕੇ ਆਈ ਹਾਂ ਸਕਾਫ, ਕਿਉਂਕਿ ਜਿਹੜਾ ਮੇਰੇ ਕੋਲ ਪਹਿਲਾ ਸਕਾਫ ਸੀਗਾ ਉਹ ਜਿਹੜਾ ਸੀਗਾ ਉਹ ਹੁਣ ਫਟ ਗਿਆ। ਠੀਕ ਹੈ, ਬਿਲਕੁਲ ਬਹੁਤ ਟਾਈਮ ਪਹਿਲਾਂ ਲਿਆ ਸੀਗਾ, ਪਤਾ ਨਹੀਂ ਦਸ ਬਾਰਾਂ ਸਾਲ ਪਹਿਲਾਂ ਲਿਆ ਸੀਗਾ। ਤੇ ਜੇ ਧੁੱਪ ਵਗੈਰਾ ਤੇ ਜਾਂਦੇ ਆ ਨਾ, ਸਕੂਟੀ ਤੇ ਜਾਂਦੇ ਆ, ਤੇ ਫਿਰ ਵਧੀਆ ਸਕਾਫ ਦਾ ਯੂਜ਼ ਕੀਤਾ ਜਾਵੇ। ਤਾਂ ਅੱਜ ਮੈਂ ਗਈ ਸੀ ਤੇ ਮੇਰੇ ਕੋਲ ਹੈ ਨਹੀਂ ਸੀਗੀ ਤੇ ਬਹੁਤ ਧੁੱਪ ਜਿਹੀ ਲੱਗ ਰਹੀ ਸੀ, ਕੋਟਨ ਵਾਲਾ ਦੁਪੱਟਾ ਲੈ ਕੇ ਗਈ ਸੀ ਮੈਂ, ਤੇ ਇਸ ਕਰਕੇ ਮੈਂ ਆਹ ਲੈ ਆਈ ਸੀਗੀ।
ਜੀ ਲਿਆਂਦਾ ਇਹ ਵਾਲਾ ਸੂਟ, ਜਿਵੇਂ ਕਿ ਰੱਖੜੀਆਂ ਨੇੜੇ ਆ ਰਹੀਆਂ ਹੈ, ਤੇ ਇਹ ਹੈਗਾ ਜੀ ਮੇਰੀ ਨਣਦ ਦਾ ਸੂਟ, ਪਲੇਨ ਲਿਆਂਦਾ ਤੇ ਇਸ ਤੇ ਮੈਂ ਪੇਂਟਿੰਗ ਕਰਕੇ ਇਸ ਨੂੰ ਦੇਣਾ ਆ। ਤੇ ਜਿਵੇਂ ਜਿਵੇਂ ਮੇਰੇ ਕੋਲ ਟਾਈਮ ਨਿਕਲੂਗਾ, ਉਸ ਹਿਸਾਬ ਨਾਲ ਮੈਂ ਕਰ ਦੂੰਗੀ। ਤੇ ਇਹ ਹੈਗਾ ਜੀ ਮਹਿੰਦੀ ਕਲਰ ਦਾ ਆ, ਇਹ ਵੀ ਕਲਰ ਬਹੁਤ ਪਿਆਰਾ ਆ। ਮੈਂ ਲੈ ਕੇ ਆਈ ਸੀਗੀ ਪੀਸ, ਇਹ ਇਸ ਕਮੀਜ਼ ਦੇ ਨਾਲ ਮੈਚਿੰਗ ਕਰਕੇ ਲਿਆਈ ਆ। ਇਹ ਵਾਲੀ ਕਮੀਜ਼ ਦੇ ਨਾਲ ਹੈਗਾ ਜੀ ਪਲਾਜੋ, ਜਿਹੜਾ ਟਾਈਟ ਪਲਾਜੋ ਹੁੰਦਾ ਆ, ਤੇ ਕੋਟਨ ਦਾ ਹੋਣ ਕਰਕੇ ਵੀ ਹੰਢਦਾ ਨਹੀਂਗਾ, ਕਿਉਂਕਿ ਆਪਾਂ ਜਿਵੇਂ ਕਿ ਪਿੰਡਾਂ ਦੇ ਵਿੱਚ ਬੈਠ ਕੇ ਧਾਰਾਂ ਵੀ ਕੱਢਣੀਆਂ ਹਨਾ, ਪੋਚੇ ਵੀ ਲਾਉਣੇ, ਝਾੜੂ ਬੋਕਰ ਜਿਹੜੀ ਆ ਉਹ ਵੀ ਕਈ ਵਾਰ ਬੈਠ ਕੇ ਕੱਢੀ ਦੀ ਆ, ਤੇ ਜਿਹੜਾ ਕੋਟਨ ਦਾ ਪਲਾਜੋ ਹੁੰਦਾ ਨਾ, ਉਹਨੂੰ ਖਿੱਚ ਜਿਹੀ ਪੈ ਜਾਂਦੀ ਹੈ, ਇਸ ਕਰਕੇ ਹੰਢਦਾ ਨਹੀਂ। ਇਸ ਕਰਕੇ ਮੈਂ ਹੁਣ ਇਸ ਦੇ ਨਾਲ ਲੈ ਕੇ ਆਈ ਆਹ ਵਾਲਾ ਪੀਸ, ਇਹਦੀ ਬਣਾਉਂਗੀ ਮੈਂ ਸਲਵਾਰ। ਕਾ ਮੈਂ ਲੈ ਕੇ ਆਈ ਹਾਂ ਡੋਟ ਪ੍ਰਿੰਟ ਵਾਲਾ, ਇਹਦਾ ਮੈਂ ਬਣਾਉਣਾ ਹੈ ਕਮੀਜ਼। ਇੱਕ ਸਲਵਾਰ ਦੇ ਨਾਲ ਇਹ ਸ਼ਰਟ ਜਿਹੜੀ ਆ ਉਹ ਤਿਆਰ ਕਰਨੀ ਆ। ਦੇਖੂੰਗੀ ਹੁਣ ਪੇਂਟਿੰਗ ਕਰਕੇ ਕਰਦੀ ਆ ਜਾਂ ਲੈਸ ਲਾ ਕੇ ਕਰਦੀ ਆ, ਉਹ ਟਾਈਮ ਦੱਸੂਗਾ। ਲੈ ਕੇ ਆਈ ਸੀ ਵਾਈਟ ਕਲਰ ਵਾਲਾ ਪੇਂਟ, ਇਹ ਰਹਿ ਗਿਆ ਸੀਗਾ ਪਹਿਲਾਂ ਲਿਆਉਣ ਵਾਲਾ ਤੇ ਹੁਣ ਮੰਗਾਇਆ। ਤੇ ਇੱਕ ਆ ਲਿਆਈ ਹਾਂ ਚੌੜਾ ਬ੍ਰਸ਼, ਜਿਵੇਂ ਸ਼ੇਡਿੰਗ ਵਗੈਰਾ ਕਰਨੀ ਹੁੰਦੀ ਹੈ, ਡਬਲ ਸ਼ੇਡਿੰਗ ਕਰਨੀ, ਉਸ ਵਾਸਤੇ ਇਹ ਵਾਲਾ ਬ੍ਰਸ਼ ਲੈ ਕੇ ਆਈ ਹਾਂ ਹੁਣ ਮੈਂ। ਇਹ ਸੀਗੀ ਆਪਣੀ ਥੋੜ੍ਹੀ ਜਿਹੀ ਅੱਜ ਸ਼ਾਪਿੰਗ, ਤੇ ਸ਼ਾਪਿੰਗ ਤਾਂ ਥੋੜ੍ਹੀ ਸੀਗੀ ਪਰ ਟਾਈਮ ਕਾਫੀ ਲੱਗ ਗਿਆ ਮੈਨੂੰ, ਦੋ ਢਾਈ ਘੰਟੇ ਲੱਗ ਗਏ ਇੰਨੀ ਕੁ ਸ਼ਾਪਿੰਗ ਕਰਨ ਦੇ ਵਿੱਚ ਹੀ। ਤੇ ਇੰਨਾ ਵੀ ਸ਼ੌਂਕ ਨਾਲ ਕੀਤੀ ਤੇ ਆਸ਼ਾ ਕਰਦੀ ਤੁਹਾਨੂੰ ਵੀ ਪਸੰਦ ਆਊਗੀ ਮੇਰੀ ਇਹ ਥੋੜ੍ਹੀ ਜਿਹੀ ਜਿਹੜੀ ਸ਼ਾਪਿੰਗ ਹੈ, ਲੈਸਸ ਵਗੈਰਾ ਜਿਹੜੀਆਂ ਲਈਆਂ ਆ ਜੀ। ਤੇ ਜਦੋਂ ਆਪਣੇ ਸੂਟ ਤਿਆਰ ਹੋ ਗਏ ਲੈਸਸ ਲਾ ਕੇ, ਉਦੋਂ ਪਾ ਕੇ ਆਪਾਂ ਵਲੌਗ ਬਣਾ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਤੇ ਅੱਜ ਵਾਲਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ। ਜਿਹੜਾ ਆਪਾਂ ਤੁਹਾਨੂੰ ਹਮੇਸ਼ਾ ਡੇਲੀ ਹਰ ਵਲੌਗ 'ਚ ਕਹਿੰਦੇ ਕਹਿੰਦੇ ਆ, ਪੂਰਾ ਵਲੌਗ ਜ਼ਰੂਰ ਦੇਖਿਆ ਕਰੋ ਜੀ। ਹਾਂਜੀ, ਬਹੁਤ ਆਪਣਾ ਮੰਨਦੇ ਵੀ ਹੈ ਤੇ ਸਪੋਰਟ ਵੀ ਕਰਦੇ ਆ। ਬਹੁਤ ਬਹੁਤ thank you ਜੀ ਜੋ ਪਿਆਰੇ ਪਿਆਰੇ ਕਮੈਂਟਸ ਕਰਦੇ ਆ ਜੀ। ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਨਾਈਟ।